ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਗੱਲ ਕਰਾਂਗੇ ਆਪਾਂ ਸਭ ਤੋਂ ਪਹਿਲਾਂ ਕਣਕ ਦੇ ਰੇਟਾਂ ਦੀ, ਤੇ ਗੱਲ ਕਰਦੇ ਹਾਂ ਦਿੱਲੀ ਮੰਡੀ ਦੀ, ਜਿੱਥੇ ਲੱਗਿਆ ਜੀ ਛੱਬੀ ਸੌ ਤੇ ਅੱਸੀ ਰੁਪਏ ਜੀ। ਯੂਪੀ ਮੰਡੀ ਛੱਬੀ ਸੌ ਅੱਸੀ ਤੇ ਰਾਜਸਥਾਨ ਲਾਈਨ ਛੱਬੀ ਸੌ ਅੱਸੀ ਰੁਪਏ ਰਿਹਾ ਜੀ। ਕੱਲ੍ਹ ਦੇ ਨਾਲੋਂ ਬਾਈ ਪੰਦਰਾਂ ਤੋਂ ਲੈ ਕੇ ਵੀਹ ਰੁਪਈਆਂ ਤੱਕ ਦੀ ਅੱਜ ਦਿੱਲੀ ਮੰਡੀ ਦੇ ਵਿੱਚ ਮੰਦੀ ਵੇਖਣ ਨੂੰ ਮਿਲੀ ਹੈ। ਫਿਰ ਆਉਂਦੀ ਜੀ ਇਟਾਰਸੀ ਮੰਡੀ, ਪੱਚੀ ਸੌ ਅੱਸੀ ਰੁਪਏ ਜਿਹੜਾ ਲੋਕਲ ਗੇਹੀ ਹੈ ਜੀ। ਉਸ ਤੋਂ ਬਾਅਦ ਜਿਹੜੀ ਵਧੀਆ ਕੁਆਲਿਟੀ ਹੈ ਉਹ ਛੱਬੀ ਸੌ ਤੇ ਵੀਹ ਰੁਪਏ ਰਹੀ ਹੈ ਜੀ। ਜੇ ਆਪਾਂ ਗੱਲ ਕਰਕੇ ਲੁਧਿਆਣਾ ਮੰਡੀ ਦੀ, ਉਹ ਉੱਥੇ ਹੀ ਸਥਿਰ ਹੈ ਜੀ ਛੱਬੀ ਸੌ ਰੁਪਏ। ਤਰਨਤਾਰਨ ਮੰਡੀ ਪੱਚੀ ਸੌ ਅੱਸੀ ਰੁਪਏ, ਕੋਟਕਪੂਰਾ ਮੰਡੀ ਛੱਬੀ ਸੌ ਤੇ ਦਸ ਰੁਪਏ ਜੀ। ਮੁਕਤਸਰ ਮੰਡੀ ਪੱਚੀ ਸੌ ਤੇ ਪੰਜਾਹ ਰੁਪਏ ਰਿਹਾ ਜੀ। ਫਿਰ ਗੱਲ ਕਰਦੇ ਹਾਂ ਜੀ ਆਪਾਂ ਨਫਜਗੜ੍ਹ ਮੰਡੀ ਦੀ, ਇੱਥੇ ਛੱਬੀ ਸੌ ਰੁਪਏ ਜੀ। ਸ਼੍ਰੀ ਗੰਗਾ ਨਗਰ ਛੱਬੀ ਸੌ, ਪਟਨਾ ਮੰਡੀ ਛੱਬੀ ਸੌ। ਉਸ ਤੋਂ ਬਾਅਦ ਆਉਂਦੀ ਜੀ ਲੋਹੀਆ ਮੰਡੀ ਚੌਵੀ ਸੌ ਪਝੱਤਰ, ਮੁਜ਼ੱਫਰਨਗਰ ਮੰਡੀ ਸਾਢੇ ਪੱਚੀ ਸੌ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਸਰ੍ਹੋਂ ਦੇ ਰੇਟਾਂ ਦੀ, ਤੇ ਗੱਲ ਕਰਦੇ ਹਾਂ ਜੈਪੁਰ ਮੰਡੀ ਦੀ ਪੈਂਹਠ ਸੌ ਤੇ ਪੱਚੀ ਰੁਪਏ, ਭਰਤਪੁਰ ਮੰਡੀ ਬਾਹਠ ਸੌ ਚੌਦਾਂ ਰੁਪਏ, ਗਵਾਲੀਅਰ ਮੰਡੀ ਤਰੇਹਠ ਸੌ, ਦਿੱਲੀ ਮੰਡੀ ਤਰੇਹਠ ਸੌ, ਬਰਵਾਲਾ ਮੰਡੀ ਉਨਾਹਠ ਸੌ ਤੇ ਪੰਜਾਹ ਰੁਪਏ, ਤਰਨਤਾਰਨ ਮੰਡੀ ਬਾਹਠ ਸੌ ਰੁਪਏ ਜੀ, ਕੋਟਕਪੂਰਾ ਮੰਡੀ ਛੇ ਹਜ਼ਾਰ ਰੁਪਏ ਜੀ, ਅੰਮ੍ਰਿਤਸਰ ਮੰਡੀ ਉਨਾਹਠ ਸੌ ਤੇ ਸੱਤਰ ਰੁਪਏ ਜੀ। ਇਹ ਰੇਟ ਦੁਪਹਿਰੇ ਨੋਟ ਕੀਤੇ ਗਏ ਜੀ, ਉਹ ਤੋਂ ਬਾਅਦ ਸੌ ਪੰਜਾਹ ਦਾ ਫਰਕ ਪੈ ਸਕਦਾ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਨਰੇਲਾ ਮੰਡੀ ਬਾਹਠ ਸੌ ਰੁਪਏ ਜੀ। ਫਿਰ ਆਉਂਦੀ ਹੈ ਜੀ ਖੈਰਥਲ ਮੰਡੀ ਬਾਹਠ ਸੌ, ਗੰਗਾਪੁਰ ਮੰਡੀ ਬਾਹਠ ਸੌ ਸੱਠ ਰੁਪਏ, ਸਿਵਾਣੀ ਮੰਡੀ ਬਾਹਠ ਸੌ ਪੰਜਾਹ ਰੁਪਏ ਜੀ, ਨਵਈ ਮੰਡੀ ਬਾਹਠ ਸੌ ਚੌਦਾਂ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹਿਸਾਰ ਮੰਡੀ ਛੇ ਹਜ਼ਾਰ ਰੁਪਏ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਧੰਨ।